ਸੋਚਾਂ ਵਿੱਚ ਡੁੱਬਾ ਦਿਮਾਗ ਮੇਰਾ ਸੋਚਾਂ ਵਿੱਚ ਡੁੱਬਾ ਇਹ ਦਿਮਾਗ ਮੇਰਾ ਚੱਲ ਪਿਆ ਮਜਬੂਨ ਦੀ ਭਾਲ ਅੰਦਰ ਅਗ ਜੇਠ ਮਹੀਨੇ ਦੀ ਅਗ ਜੇਠ ਮਹੀਨੇ ਦੀ ਵੇਖ ਕੇ ਤੇ ਖੂਨੀ ਸੀਨ ਆਇਆ ਇੱਕ ਦਿਮਾਗ ਅੰਦਰ ਤੱਤੀ ਤਵੀ ਤੇ ਬੈਠਾ ਤੱਤੀ ਤਵੀ ਤੇ ਬੈਠਾ ਗੁਰੂ ਅਰਜਨ ਤੱਤੀ ਤਵੀ ਤੇ ਬੈਠਾ ਗੁਰੂ ਅਰਜਨ ਫਰਕ ਪਿਆ ਨਾ ਰਤੀ ਜਲਾਲ ਅੰਦਰ ਪਾਣਾ ਮੰਨ ਕੇ ਪਾਣਾ ਮੰਨ ਕੇ ਪਾਣੀ ਦਾ ਲਾਲ ਸੋਨਾ ਪਾਣਾ ਮੰਨ ਕੇ ਪਾਣੀ ਦਾ ਲਾਲ ਸੋਨਾ ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ ਤਾਰ ਨਾਲ ਕਰਤਾਰ ਦੇ ਜੋੜ ਕੇ ਤੇ ਤਾਰ ਨਾਲ ਕਰਤਾਰ ਦੇ ਜੋੜ ਕੇ ਤੇ ਪਾਣਾ ਉਸੇ ਦਾ ਮੰਨੀ ਜਾ ਰਿਹਾ ਹੈ ਆਪ ਬੈਠ ਕੇ ਆਪ ਬੈਠ ਕੇ ਬਲਦੀ ਅੱਗ ਉੱਤੇ ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ ਤੇਰਾ ਪਾਣਾ ਤੇਰਾ ਪਾਣਾ ਮਿੱਠਾ ਮਿੱਠਾ ਲੱਗਦਾ ਤੇਰਾ ਪਾਣਾ ਤੇਰਾ ਪਾਣਾ ਮਿੱਠਾ ਮਿੱਠਾ ਲੱਗਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਝੱਲੇ ਆ ਨਾ ਰੋਬ ਜਾਵੇ ਪੰਜਵੇਂ ਦਾ ਧਾਰ ਦਾ ਝੱਲੇ ਆ ਨਾ ਰੋਬ ਜਾਵੇ ਪੰਜਵੇਂ ਦਾ ਧਾਰ ਦਾ ਆਪ ਰੱਬ ਵੇਖੋ ਕਿੰਨੇ ਦੁੱਖੜੇ ਸਹਾਰ ਦਾ ਪੰਜਵੇਂ ਦਾ ਧਾਰ ਦਾ ਆਪ ਰੱਬ ਵੇਖੋ ਕਿੰਨੇ ਦੁੱਖੜੇ ਸਹਾਰ ਦਾ ਲੱਗਦਾ ਨਾ ਸੇਕ ਵੇਖੋ ਲੱਗਦਾ ਨਾ ਸੇਕ ਵੇਖੋ ਜ਼ਾਲਮਾਂ ਦੀ ਅੱਗ ਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਝਾਲਮਾਂ ਨੇ ਵੇਖੋ ਕਿੰਨਾ ਕਹਿਰ ਕਮਾਇਆ ਝਾਲਮਾਂ ਨੇ ਵੇਖੋ ਕਿੰਨਾ ਕਹਿਰ ਕਮਾਇਆ ਹੈ ਪਾਨੀ ਮਾ ਦਾ ਚੰਦ ਤਤੀ ਤਵੀ ਤੇ ਬਿਠਾਇਆ ਹੈ ਪਾਨੀ ਮਾ ਦਾ ਚੰਨ ਤਤੀ ਤਵੀ ਤੇ ਬਿਠਾਇਆ ਹੈ ਜੀਦੀ ਗੂੜੀ ਰਮਜ਼ ਦਾ ਪਤਾ ਨਹੀਂ ਉਹ ਲੱਗਦਾ ਤਤਿ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਤੇਰਾ ਪਾਣਾ ਤੇਰਾ ਪਾਣਾ ਮਿੱਠਾ ਮਿੱਠਾ ਲੱਗਦਾ ਤਤਿ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਪਾਪੀ ਚੰਦੂ ਚੰਦਰ ਇਹਨੂੰ ਤਰਸ ਨਾ ਆਇਆ ਏ ਤਤਾ ਤਤਾ ਰੇਤ ਹਾਏ ਸ਼ੀਸ਼ ਉੱਤੇ ਪਾਇਆ ਹੈ ਗੁਰਾਂ ਨੂੰ ਸੀ ਪਤਾ ਉਹਦੀ ਹਰ ਇੱਕ ਰੱਗ ਦਾ ਤਤਿ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਅਖੀ ਲਬਨ ਮਹਿਮਾ ਸੱਚੇ ਪਾਤਸ਼ਾਹੀ ਜੱਗ ਤੇ ਨਿਆਰੀ ਹੈ ਮਹਿਮਾ ਸੱਚੇ ਪਾਤਸ਼ਾਹੀ ਜੱਗ ਤੋਂ ਨਿਆਰੀ ਹੈ ਖੂਨ ਨਾਲ ਸਿੱਜੀ ਜਿੰਨੇ ਸਿੱਖੀ ਦੀ ਕੇ ਆ ਰਹੀ ਹੈ ਜ਼ੁਲਮਾਂ ਦਾ ਭਾਂਬੜ ਸੀ ਲੁੱਟ ਲੁੱਟ ਵੱਲ ਦਾ ਤਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਤੇਰਾ ਪਾਣਾ ਤੇਰਾ ਪਾਣਾ মিঠা মিঠਾ ਲੱਗਦਾ ਤਤਿ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ ਗੁਰਾ ਕਿਹਾ ਗੁਰਾ ਕਿਹਾ ਇਹ ਤਤਿ ਤਵੀ ਦਾ ਸੇਖ ਹੈ ਜੋ ਇਸ ਨੇ ਸਿੱਖੀ ਦਿਆਂ ਜਾਨਾਂ ਨੂੰ ਜਨਮ ਦੇਣਾ ਤਤਾ ਰੇਖ ਹੈ ਜੋ ਸੀਸ਼ਤੇ ਪੈ ਰਿਹਾ ਹੈ ਇਹਨੇ ਅਣਕੀ ਜਵਾਨਾਂ ਨੂੰ ਜਨਮ ਦੇਣਾ ਉੱਭਰ ਰਿਹਾ ਹੈ ਜੋ ਪਾਣੀ ਦੇਗ ਅੰਦਰ ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣਾ ਆ ਮੇਰੇ ਜਿਸਮ ਦੇ ਛਾਲੇ ਪਏ ਹੋਏ ਨੇ ਇਨਾਂ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਲਮ ਦੇਣਾ ਮੀਰੀ ਪੀਰੀ ਕਿਰਪਾਨਾਂ ਨੂੰ ਜਲਮ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ